ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸੁਣਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ Subscribe ਕਰਨਾ ਨਾ ਭੁੱਲਿਓ। ਨਾਲ ਨਾਲ ਸਾਡੇ Facebook page ਅਤੇ Instagram page ਨੂੰ ਵੀ ਜ਼ਰੂਰ ਫੋਲੋ ਕਰਿਓ। ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਲਿੰਕ ਦੇ ਦਾਂਗੇ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ ਅਤੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਆ ਕਰੋ, ਤਾਂ ਕਿ ਸਾਨੂੰ ਮੋਟੀਵੇਸ਼ਨ ਮਿਲਦੀ ਰਹੇ ਅਤੇ ਅਸੀਂ ਹੋਰ ਸਿੱਖਿਆਦਾਇਕ ਅਤੇ ਵਧੀਆ kahaniya ਤੁਹਾਡੇ ਲਈ ਲੈ ਕੇ ਆ ਸਕੀਏ। ਅੱਜ ਦੀ ਕਹਾਣੀ ਇੱਕ ਕੁੜੀ ਦੀ ਜ਼ਿੰਦਗੀ ਤੇ ਆਧਾਰਿਤ ਹੈ ਕਿ ਕਈ ਵਾਰ ਜਦੋਂ ਮਾਪਿਓ ਆਪਣੇ ਬੱਚਿਆਂ ਤੇ ਵਿਸ਼ਵਾਸ ਨਹੀਂ ਕਰਦੇ ਤਾਂ ਬੱਚਿਆਂ ਦੀ ਜ਼ਿੰਦਗੀ ਕਿਵੇਂ ਬਰਬਾਦ ਹੁੰਦੀ ਆ। ਇੱਕ ਕੁੜੀ, ਮੁਟਿਆਰ ਜਵਾਨ ਕੁੜੀ, ਕਾਲਜ ਦੇ ਵਿੱਚ ਆਪਣੀ ਪੜ੍ਹਾਈ ਸ਼ੁਰੂ ਕਰਦੀ ਆ, ਦਾਖਲਾ ਲੈਂਦੀ ਆ ਤੇ ਉਹ ਜਦੋਂ ਪਹਿਲੇ ਦਿਨ ਕਾਲਜ ਗਈ, ਕਾਲਜ ਦੇ ਮੁੰਡੇ ਕੁੜੀਆਂ ਉਹਨੂੰ ਵੇਖ ਕੇ ਬੜਾ ਉਹਦੇ ਤੋਂ ਮਤਲਬ ਪ੍ਰਭਾਵਿਤ ਹੋਏ, ਕਿਉਂਕਿ ਉਹ ਕੁੜੀ ਬਹੁਤ ਸੋਹਣੀ ਸੀ। ਜਿਹੜੀਆਂ ਨਾਲ ਦੀਆਂ ਕੁੜੀਆਂ ਸੀ, ਉਹ ਉਹਦੇ ਨਾਲ ਦੋਸਤੀ ਕਰਨਾ ਚਾਹੁੰਦੀਆਂ ਸੀ ਤੇ ਮੁੰਡੇ ਵੀ ਉਹਨੂੰ ਮਤਲਬ ਬੁਲਾਉਣਾ ਚਾਹੁੰਦੇ ਸੀ, ਉਹਦੇ ਨੇੜੇ ਆਉਣਾ ਚਾਹੁੰਦੇ ਸੀ। ਪਰ ਉਹ ਕੁੜੀ ਜ਼ਿਆਦਾ ਕਿਸੇ ਨਾਲ ਮਿਕਸ ਨਹੀਂ ਹੁੰਦੀ ਸੀ, ਕਿਉਂਕਿ ਉਹ ਇੱਕ ਗਰੀਬ ਘਰ ਦੀ ਕੁੜੀ ਸੀ ਤੇ ਉਹ ਚਾਹੁੰਦੀ ਸੀ ਕਿ ਮੈਂ ਆਪਣਾ ਫੋਕਸ ਪੜ੍ਹਾਈ ਤੇ ਰੱਖਾਂ ਤੇ ਪੜ੍ਹ ਲਿਖ ਕੇ ਆਪਣੇ ਮਾਪਿਆਂ ਦਾ ਜਿਹੜਾ ਸੁਪਨਾ ਪੂਰਾ ਕਰਾਂ। ਚਲੋ ਜੀ, ਇੱਕ ਦੋ ਦਿਨ ਹੋਏ, ਇੱਕ ਦੋ ਕੁੜੀਆਂ ਨਾਲ ਉਹਦੀ ਦੋਸਤੀ ਹੋਈ। ਕੁਛ ਕੁ ਕੁੜੀਆਂ ਉਹਦੇ ਤੋਂ ਖਾਰ ਖਾਂਦੀਆਂ ਸੀ, ਕਿਉਂਕਿ ਜਿਹੜਾ ਇੱਕ ਇਨਸਾਨ ਆ, ਉਹਦੇ ਵਿੱਚ ਜੈਲਸੀ ਦੀ ਭਾਵਨਾ ਕੁਦਰਤੀ ਤੌਰ ਤੇ ਹੁੰਦੀ ਆ ਤੇ ਜੇ ਕੋਈ ਇਨਸਾਨ ਸਾਡੇ ਨਾਲੋਂ ਸੋਹਣਾ ਜਾਂ ਸਾਡੇ ਨਾਲੋਂ ਵੱਧ ਕਾਬਲ ਆ ਤਾਂ ਮੱਲੋ ਮੱਲੀ ਸਾਡੇ ਦਿਲ ਵਿੱਚ ਉਹਦੇ ਪ੍ਰਤੀ ਹੀਣ ਭਾਵਨਾ ਪੈਦਾ ਹੋ ਜਾਂਦੀ ਆ। ਤੇ ਇੱਕ ਨਾ ਕਾਲਜ ਦਾ ਬਹੁਤ ਸੋਹਣਾ ਮੁੰਡਾ ਸੀ, ਮਤਲਬ ਕਾਲਜ ਦੀਆਂ ਕੁੜੀਆਂ ਉਹਦੇ ਨਾਲ ਗੱਲ ਕਰਨ ਲਈ ਤਰਸਦੀਆਂ ਰਹਿੰਦੀਆਂ ਸੀ ਵੀ ਇਹ ਸਾਨੂੰ ਬੁਲਾਵੇ। ਉਹ ਮੁੰਡਾ ਇਸ ਪ੍ਰੀਤ ਨਾਮ ਦੀ ਕੁੜੀ ਦੇ ਮਤਲਬ ਲੱਟੂ ਹੋ ਗਿਆ ਤੇ ਉਹਨੂੰ ਇਹ ਕੁੜੀ ਬਹੁਤ ਪਸੰਦ ਆ ਗਈ ਤੇ ਉਹਨੇ ਮਤਲਬ ਨੋਟ ਕੀਤੀ ਇਹ ਗੱਲ, ਪਰ ਉਹ ਉਹਦੇ ਤੋਂ ਦੂਰੀ ਬਣਾ ਕੇ ਰੱਖਦੀ। ਤੇ ਉਹ ਮੁੰਡਾ ਇੱਕ ਅਮੀਰ ਘਰ ਦਾ ਵਿਗੜਿਆ ਹੋਇਆ ਕਾਕਾ ਸੀ। ਜਦੋਂ ਨਾਲ ਦੀਆਂ ਕੁੜੀਆਂ ਤੋਂ ਉਹਨੂੰ ਮਤਲਬ ਪ੍ਰੀਤ ਨੂੰ ਮੁੰਡੇ ਦਾ ਪਿਛੋਕੜ ਪਤਾ ਲੱਗਿਆ, ਮੁੰਡੇ ਦਾ ਨਾਮ ਜਗਤਾਰ ਸੀ, ਜਦੋਂ ਜਗਤਾਰ ਦਾ ਪਿਛੋਕੜ ਪਤਾ ਲੱਗਿਆ ਤਾਂ ਉਹਨੇ ਉਹ ਤੋਂ ਦੂਰੀ ਬਣਾ ਕੇ ਰੱਖਣੀ ਜ਼ਰੂਰੀ ਸਮਝੀ, ਕਿਉਂਕਿ ਉਹ ਆਪਣੇ ਮਤਲਬ ਫੋਕਸ ਤੋਂ ਭਟਕਣਾ ਨਹੀਂ ਚਾਹੁੰਦੀ ਸੀ। ਉਹਨੂੰ ਪਤਾ ਸੀ ਆਪਣੀ ਹੈਸੀਅਤ ਦਾ, ਆਪਣੇ ਮਾਂ-ਬਾਪ ਦੀ ਹੈਸੀਅਤ ਦਾ, ਤੇ ਉਹਨੂੰ ਇਹ ਵੀ ਪਤਾ ਸੀ ਕਿ ਅਮੀਰ ਘਰ ਦੇ ਵਿਗੜੇ ਹੋਏ ਕਾਕੇ ਕੁੜੀਆਂ ਨੂੰ ਸਿਰਫ ਆਪਣਾ ਬਣਾਉਣ ਜਾਣਦੇ ਨੇ, ਉਸ ਤੋਂ ਬਾਅਦ ਉਹ ਉਹਨਾਂ ਦੀ ਜ਼ਿੰਦਗੀ ਨੂੰ ਕੈਦ ਕਰਕੇ ਹੀ ਰੱਖਦੇ ਆ। ਤੇ ਉਹ ਮਤਲਬ ਆਪਣੇ ਖੰਭਾਂ ਦੇ ਸਿਰ ਤੇ ਇੱਕ ਆਜ਼ਾਦ ਜ਼ਿੰਦਗੀ ਜਿਉਣਾ ਚਾਹੁੰਦੀ ਸੀ। ਬੇਬਾਕ ਟਾਈਪ ਦੀ ਕੁੜੀ ਸੀ ਉਹ ਤੇ ਆਪਣੇ ਮਾਂ-ਪਿਓ ਦਾ ਹਰ ਸੁਪਨਾ ਪੂਰਾ ਕਰਨਾ ਚਾਹੁੰਦੀ ਸੀ।
2-4 ਦਿਨ ਉਸ ਮੁੰਡੇ ਨੇ ਕੋਸ਼ਿਸ਼ ਕੀਤੀ ਉਹਦੇ ਨੇੜੇ ਆਉਣ ਦੀ, ਪਰ ਉਹਨੇ ਆਪਣਾ ਫੋਕਸ ਆਪਣੀ ਪੜ੍ਹਾਈ 'ਤੇ ਰੱਖਿਆ ਅਤੇ ਉਹ ਉਹਦੇ ਨਾਲ ਕੋਈ ਜ਼ਿਆਦਾ ਨਹੀਂ ਮਤਲਬ ਬੋਲੀ ਕਰੀ। ਅਤੇ ਇੱਕ ਦਿਨ ਉਸ ਮੁੰਡੇ ਨੇ ਮਤਲਬ ਪਾਰਕ ਦੇ ਵਿੱਚ ਜਦੋਂ ਉਹ ਬੈਠੀ ਆ ਫਰੀ ਪੀਰੀਅਡ ਦੇ ਵਿੱਚ, ਅਤੇ ਉਹਦੇ ਕੋਲ ਆ ਕੇ ਬਹਿ ਗਿਆ। ਉਹਨੂੰ ਕਹਿੰਦਾ ਵੀ ਤੇਰੇ ਵਿੱਚ ਇੰਨਾ ਗਰੂਰ ਆ ਪ੍ਰੀਤ, ਵੀ ਮੈਂ ਕਿੰਨੇ ਦਿਨ ਹੋ ਗਏ ਹੈ ਨਾ ਤੈਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ, ਵੀ ਤੂੰ ਮੇਰੇ ਨਾਲ ਗੱਲ ਤੱਕ ਵੀ ਨਹੀਂ ਕਰਦੀ, ਵੀ ਗੱਲ ਕਰਨੀ ਤਾਂ ਦੂਰ, ਤੂੰ ਮੇਰੇ ਵੱਲ ਵੇਖਦੀ ਵੀ ਨਹੀਂ। ਉਹ ਕਹਿੰਦੀ ਵੀ ਜੱਗੀ, ਆਪਣਾ ਮਤਲਬ ਮੇਲ ਨਹੀਂ ਹੋ ਸਕਦਾ, ਕਹਿਣ ਤੋਂ ਭਾਵ ਵੀ ਆਪਣੀ ਦੋਸਤੀ ਵੀ ਨਹੀਂ ਹੋ ਸਕਦੀ, ਵੀ ਤੁਸੀਂ ਹੈ ਨਾ ਇੱਕ ਅਮੀਰ ਘਰ ਦੇ ਕਹਿੰਦੇ ਕਹਾਉਂਦੇ ਪਰਿਵਾਰ ਦੇ ਮੁੰਡੇ ਹੋ ਅਤੇ ਮੈਂ ਇੱਕ ਗਰੀਬ ਪਰਿਵਾਰ ਦੀ ਕੁੜੀ ਹਾਂ, ਅਤੇ ਮੈਂ ਮਤਲਬ ਜ਼ਿਆਦਾ ਦੋਸਤੀਆਂ ਦੇ ਚੱਕਰ 'ਚ ਨਹੀਂ ਪੈਣਾ ਚਾਹੁੰਦੀ, ਮੈਂ ਆਪਣੇ ਮਾਂ ਪਿਓ ਦੇ ਹਾਲਾਤਾਂ ਨੂੰ ਸੁਧਾਰਨਾ ਚਾਹੁੰਦੀ ਹਾਂ। ਇਸ ਕਰਕੇ ਵੀ ਮੈਂ ਜਿੰਨਾ ਮਤਲਬ ਇਕੱਲੀ ਰਹੂੰਗੀ, ਘੱਟ ਲੋਕਾਂ ਦੇ ਵਿੱਚ ਰਹੂੰਗੀ, ਤਾਂ ਮੇਰਾ ਆਪਣੀ ਪੜ੍ਹਾਈ ਦੇ ਨਾਲ ਮਤਲਬ ਫੋਕਸ ਬਣਿਆ ਰਹੂਗਾ। ਅਤੇ ਉਹ ਕਹਿੰਦਾ ਵੀ ਮੈਂ ਤੈਨੂੰ ਪਸੰਦ ਕਰਦਾ ਅਤੇ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ। ਉਹ ਕਹਿੰਦੀ ਵੀ ਬਿਲਕੁਲ ਗਲਤ, ਮੇਰਾ ਵਿਆਹ ਕਰਾਉਣ ਦਾ ਹਜੇ ਕੋਈ ਇਰਾਦਾ ਨਹੀਂ, ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹੋਣਾ ਚਾਹੁੰਦੀ ਹਾਂ। ਉਹਨੂੰ ਕਹਿੰਦਾ ਵੀ ਤੂੰ ਮਤਲਬ ਹੋਰ ਕੀ ਚਾਹੁੰਦੀ ਆ ਹੈ ਨਾ, ਵੀ ਮੈਂ ਇੰਨੇ ਅਮੀਰ ਘਰ ਦਾ, ਵੀ ਤੈਨੂੰ ਹਰ ਇੱਕ ਸੁੱਖ ਸਹੂਲਤ ਦੇਊਂਗਾ। ਉਹ ਕਹਿੰਦੀ ਵੀ ਨਹੀਂ, ਮੈਂ ਫਰੀ ਦੀ ਸੁੱਖ ਸਹੂਲਤ ਨਹੀਂ ਲੈਣਾ ਚਾਹੁੰਦੀ, ਮੈਂ ਮਿਹਨਤ ਕਰਕੇ ਅੱਗੇ ਵਧਣਾ ਚਾਹੁੰਦੀ ਹਾਂ। ਅਤੇ ਇਸ ਗੱਲ ਦਾ ਮਤਲਬ ਜਗਤਾਰ ਨੂੰ ਨਾ ਇਹ ਲੱਗਿਆ ਵੀ ਇਹਨੇ ਮੇਰੀ ਮਤਲਬ ਹਉਮੈ ਨੂੰ ਸੱਟ ਮਾਰੀ ਆ, ਈਗੋ ਉਹਦੀ ਹਰਟ ਹੋਈ ਇਸ ਗੱਲ ਨਾਲ। ਉਹ ਕਹਿੰਦਾ ਚੱਲ ਕੋਈ ਗੱਲ ਨਹੀਂ, ਮਰਜ਼ੀ ਆ ਤੇਰੀ, ਪਰ ਤੂੰ ਯਾਦ ਰੱਖੀਂ ਕਿਤੇ ਤੈਨੂੰ ਪਛਤਾਉਣਾ ਨਾ ਪੈ ਜੇ। ਉਹ ਕਹਿੰਦੀ ਵੀ ਦੇਖੋ ਜਗਤਾਰ, ਵੀ ਇਹ ਤਾਂ ਕੋਈ ਗੱਲ ਨਹੀਂ ਬਣੀ, ਵੀ ਜੇ ਮੈਂ ਤੈਨੂੰ ਹਾਂ ਕਰ ਦਿੰਦੀ ਤਾਂ ਸ਼ਾਇਦ ਤੈਨੂੰ ਚੰਗਾ ਲੱਗਦਾ, ਵੀ ਹੁਣ ਮੈਂ ਆਪਣੇ ਦਿਲ ਦੀ ਗੱਲ ਕਹਿਤੀ ਤੇ ਹੁਣ ਤੈਨੂੰ ਬੁਰਾ ਲੱਗਿਆ, ਵੀ ਐਂ ਨਹੀਂ ਹੁੰਦਾ। ਜੇ ਅਸੀਂ ਕਿਸੇ ਇਨਸਾਨ ਦੇ ਨੇੜੇ ਆਉਣਾ ਚਾਹੀਏ ਤਾਂ ਅਸੀਂ ਆਪਣੀ ਈਗੋ ਦੇ ਸਿਰ 'ਤੇ ਤਾਂ ਬਿਲਕੁਲ ਵੀ ਨਹੀਂ, ਜਾਂ ਮਤਲਬ ਪੈਸੇ ਦੇ ਸਿਰ 'ਤੇ ਤਾਂ ਬਿਲਕੁਲ ਵੀ ਨਹੀਂ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ। ਚਲੋ ਉਹਨੂੰ ਉਹਦੀਆਂ ਹੁਣ ਹੈ ਨਾ ਐਂ ਸਿਆਣਪ ਵਾਲੀਆਂ ਗੱਲਾਂ ਕਿੱਥੇ ਚੰਗੀਆਂ ਲੱਗੀਆਂ, ਅਤੇ ਉਹ ਚਲਾ ਗਿਆ ਘਰ, ਕੁੜੀ ਵੀ ਘਰ ਆ ਗਈ। ਅਤੇ ਅਗਲੇ ਦਿਨ ਜਦੋਂ ਉਹ ਕਾਲਜ ਗਈ ਤਿਆਰ ਹੋ ਕੇ, ਅਤੇ ਉਹ ਜਿਹੜਾ ਜਗਤਾਰ ਸੀ ਉਹਨੂੰ ਕਾਲਜ ਵਿੱਚ ਨਹੀਂ ਦਿਸਿਆ, ਅਤੇ ਉਹਨੂੰ ਮਤਲਬ ਸੁੱਖ ਦਾ ਸਾਹ ਆਇਆ ਵੀ ਚਲੋ ਸ਼ੁਕਰ ਹੈ ਵੀ ਨਹੀਂ ਮੇਰਾ ਪਿੱਛਾ ਕਰਦਾ ਹੈ ਨਾ, ਮੈਨੂੰ ਹਰਾਸ਼ ਕਰਦਾ, ਵੀ ਚਲੋ ਨਹੀਂ ਆਇਆ। ਅਤੇ ਉਹਦੇ ਦਿਮਾਗ ਵਿੱਚ ਕੁਛ ਹੋਰ ਹੀ ਚੱਲ ਰਿਹਾ ਸੀ। ਜਗਤਾਰ ਨੇ ਮਤਲਬ ਇੱਕ ਪਰਚੀ ਲਿਖੀ, ਪਰਚੀ ਲਿਖ ਕੇ ਉਹਨਾਂ ਦੇ ਘਰੇ ਪਹੁੰਚਦੀ ਕਰ ਦਿੱਤੀ, ਕੁੜੀ ਦੇ ਮਤਲਬ ਪਿਓ ਤੱਕ, ਪ੍ਰੀਤ ਦੇ ਪਿਓ ਤੱਕ ਪਹੁੰਚਦੀ ਕਰਤੀ ਵੀ ਤੁਹਾਡੀ ਕੁੜੀ ਤਾਂ ਚਰਿੱਤਰਹੀਣ ਆ, ਕਾਲਜ ਦੇ ਵਿੱਚ ਇਹ ਮੁੰਡਿਆਂ ਨਾਲ ਗੱਲਾਂ ਕਰਦੀ ਆ, ਮੁੰਡਿਆਂ ਨਾਲ ਘੁੰਮਦੀ ਫਿਰਦੀ ਆ, ਵੀ ਪੜ੍ਹਾਈ 'ਚ ਇਹਦਾ ਧਿਆਨ ਨਹੀਂ। ਅਤੇ ਉਹ ਵਿਚਾਰੀ ਸ਼ਾਮ ਨੂੰ ਆਈ, ਜਦੋਂ ਸ਼ਾਮ ਨੂੰ ਆਈ ਅਤੇ ਉਹਦਾ ਪਿਓ ਉਹਦੇ ਵੱਲ ਪੂਰਾ ਹੈ ਨਾ ਕੌੜ ਕੌੜ ਵੇਖੇ, ਅਤੇ ਉਹ ਮਤਲਬ ਹੈਰਾਨ ਜੇ ਤਾਂ ਹੋਈ ਥੋੜ੍ਹਾ ਜਿਹਾ ਵੀ ਐਂ ਕੀ ਹੋ ਗਿਆ ਪਾਪਾ ਨੂੰ ਹੈ ਨਾ, ਵੀ ਪਾਪਾ ਤਾਂ ਮੈਨੂੰ ਇੰਨਾ ਪਿਆਰ ਕਰਦੇ ਆ, ਵੀ ਜਦੋਂ ਮੈਨੂੰ ਆਈ ਨੂੰ ਪੁੱਛ ਨਾ ਲੈਣ ਮਤਲਬ ਕਾਲਜ ਦੀਆਂ ਗੱਲਾਂ ਜਾਂ ਸਾਰੇ ਦਿਨ ਦਾ ਰੂਟੀਨ, ਵੀ ਇਹ ਤਾਂ ਮੇਰੇ ਤੋਂ ਪਰੇ ਨਹੀਂ ਹੁੰਦੇ, ਅਤੇ ਵੀ ਅੱਜ ਇਹਨਾਂ ਨੇ ਨਾ ਮੈਨੂੰ ਬੁਲਾਇਆ ਅਤੇ ਵੀ ਇਹਨਾਂ ਦਾ ਮੈਨੂੰ ਚਿਹਰਾ ਵੀ ਕੁਛ ਹੋਰ ਹੀ ਕਹਿੰਦਾ ਨਜ਼ਰ ਆ ਰਿਹਾ।
ਚਲੋ ਉਹ ਆਈ ਤੇ ਆ ਕੇ ਜਦੋਂ ਆਰਾਮ ਕਰਕੇ ਚਾਹ ਪਾਣੀ ਪੀ ਕੇ ਪੜ੍ਹਨ ਬੈਠਣ ਲੱਗੀ ਤੇ ਉਹਦੀ ਮਾਂ ਬਾਂਹ ਫੜ ਕੇ ਉਹਨੂੰ ਅੰਦਰ ਲੈ ਗਈ ਤੇ ਉਹਦੀ ਮਾਂ ਉਹਨੂੰ ਕਹਿੰਦੀ ਵੀ ਅਸੀਂ ਤੈਨੂੰ ਇਸੇ ਕਰਕੇ ਕਾਲਜ ਭੇਜਿਆ ਸੀ ਵੀ ਤੂੰ ਇਹ ਗੁੱਲ ਖਿਲਾਵੇਂ। ਉਹ ਕਹਿੰਦੀ ਵੀ ਮੰਮੀ, ਕੀ ਗੱਲ ਹੋ ਗਈ? ਤੇ ਉਹ ਕਹਿੰਦੀ ਵੀ ਤੇਰੇ ਬਾਰੇ ਜੋ ਕੁਛ ਅਸੀਂ ਸੁਣ ਰਹੇ ਹਾਂ, ਵੀ ਇਸ ਤੋਂ ਬਾਅਦ ਅਸੀਂ ਫੈਸਲਾ ਕੀਤਾ ਵੀ ਤੂੰ ਘਰ ਤੋਂ ਬਾਹਰ ਪੈਰ ਨਹੀਂ ਰੱਖੇਂਗੀ। ਉਹ ਕਹਿੰਦੀ ਵੀ ਗੱਲ ਤਾਂ ਦੱਸੋ, ਕੀ ਹੋਈ ਆ? ਉਹ ਕਹਿੰਦੀ ਵੀ ਤੇਰੇ ਪਾਪਾ ਨੂੰ ਕੋਈ ਮਿਲਿਆ ਸੀ, ਉਹਨੇ ਤੇਰੀਆਂ ਸਾਰੀਆਂ ਕਰਤੂਤਾਂ ਦੱਸੀਆਂ ਨੇ ਵੀ ਤੇਰੀ ਇਹ ਗੱਲ ਸਹੀ ਨਹੀਂ, ਵੀ ਅਸੀਂ ਤੈਨੂੰ ਕੀ ਸਮਝਿਆ ਤੇ ਤੂੰ ਕੀ ਨਿਕਲੀ। ਉਹ ਕਹਿੰਦੀ ਵੀ ਮੰਮੀ, ਇਹੋ ਜਿਹੀ ਕੋਈ ਵੀ ਗੱਲ ਨਹੀਂ, ਤੁਸੀਂ ਮੇਰੇ ਕਾਲਜ ਵਿੱਚ ਜਾ ਕੇ ਪਤਾ ਕਰ ਲਓ ਵੀ ਇੱਦਾਂ ਦੀ ਕੋਈ ਗੱਲ ਨਹੀਂ। ਉਹ ਕਹਿੰਦੀ ਬਸ ਅਸੀਂ ਤੇਰੇ ਬਾਰੇ ਕੁਛ ਨਹੀਂ ਪਤਾ ਕਰਨਾ, ਇਹਦੋਂ ਪਹਿਲਾਂ ਕਿ ਲੋਕਾਂ ਤੱਕ ਗੱਲ ਪਹੁੰਚੇ, ਬਸ ਤੇਰਾ ਘਰੋਂ ਨਿਕਲਣਾ ਬੰਦ, ਕੋਈ ਕਾਲਜ ਨਹੀਂ ਜਾਣਾ। ਸਾਡਾ ਤਾਂ ਜਿਵੇਂ ਪਹਿਲਾਂ ਟਾਈਮ ਪਾਸ ਹੋਇਆ ਉਵੇਂ ਹੋ ਜਾਊਗਾ, ਪਰ ਹੁਣ ਤੂੰ ਪੈਰ ਬਾਹਰ ਨਹੀਂ ਰੱਖਣਾ। ਚਲੋ ਅਗਲੇ ਦਿਨ ਸਵੇਰੇ ਉਹ ਉਵੇਂ ਤਿਆਰ ਹੋ ਗਈ ਕੁੜੀ, ਤੇ ਕੁੜੀ ਦਾ ਪਿਓ ਕਹਿੰਦਾ ਵੀ ਜੇ ਤੂੰ ਘਰੋਂ ਬਾਹਰੋਂ ਪੈਰ ਰੱਖਿਆ ਤਾਂ ਤੂੰ ਇਹ ਸੋਚ ਲਈ ਵੀ ਤੂੰ ਸਾਡੇ ਲਈ ਮਰ ਗਈ ਤੇ ਇਸ ਘਰ ਦੇ ਮਤਲਬ ਦਰਵਾਜ਼ੇ ਤੇਰੇ ਲਈ ਬੰਦ ਹੋ ਗਏ ਹਮੇਸ਼ਾ ਲਈ। ਤੇ ਉਹ ਕਹਿੰਦੀ ਵੀ ਦੇਖ ਲਓ ਡੈਡੀ, ਵੀ ਮੈਂ ਅੱਜ ਤੁਹਾਨੂੰ ਕਹਿ ਰਹੀ ਹਾਂ ਕਿ ਮੈਂ ਗਲਤ ਨਹੀਂ, ਤੁਸੀਂ ਮੇਰੀ ਮਤਲਬ ਪਰਖ ਕਰ ਸਕਦੇ ਹੋ, ਮੇਰੀ ਪ੍ਰੀਖਿਆ ਲੈ ਸਕਦੇ ਹੋ, ਪਰ ਮੈਨੂੰ ਐਂ ਨਾ ਨਕਾਰੋ ਵੀ ਮੈਂ ਮਤਲਬ ਤੁਹਾਨੂੰ ਜਿਹੜੀ ਜ਼ਿੰਦਗੀ ਦੇਣ ਦੇ ਸੁਪਨੇ ਸਿਰਜੀ ਬੈਠੀ ਹਾਂ ਵੀ ਮੈਂ ਉਹ ਪੂਰੇ ਕਰਨੇ ਆ। ਉਹ ਕਹਿੰਦਾ ਬਸ ਤੇਰੇ ਨਾਲ ਕੋਈ ਗੱਲ ਨਹੀਂ, ਜੇ ਮਤਲਬ ਘਰ ਦੀ ਦਹਿਲੀਜ਼ ਤੋਂ ਪੈਰ ਬਾਹਰ ਗਿਆ ਤਾਂ ਸਮਝੀਂ ਇਹ ਦਹਿਲੀਜ਼ ਦੇ ਦਰਵਾਜ਼ੇ ਤੇਰੇ ਲਈ ਬੰਦ ਆ ਹਮੇਸ਼ਾ ਹਮੇਸ਼ਾ ਲਈ। ਉਹ ਕਹਿੰਦੀ ਫਿਰ ਡੈਡੀ, ਮੈਂ ਐਂ ਨਹੀਂ ਜਾਂਦੀ। ਉਹਨੇ ਆਪਣੇ ਕੱਪੜੇ ਪੈਕ ਕੀਤੇ, ਕਹਿੰਦੀ ਚਲੋ ਫਿਰ ਡੈਡੀ, ਜੇ ਚਾਹਿਆ ਰੱਬ ਨੇ ਤਾਂ ਜ਼ਿੰਦਗੀ ਦੇ ਕਿਸੇ ਮੋੜ 'ਤੇ ਮਿਲਾਂਗੇ। ਚਲੋ ਉਹ ਆਪਣਾ ਕੱਪੜਿਆਂ ਦਾ ਬੈਗ ਭਰ ਕੇ ਕਾਲਜ ਆ ਗਈ। ਕਾਲਜ ਆ ਕੇ ਉਹ ਆਪਣੀ ਇੱਕ ਟੀਚਰ ਨੂੰ ਮਿਲੀ। ਟੀਚਰ ਉਹਦਾ ਬਹੁਤ ਪਿਆਰ ਕਰਦੀ ਸੀ ਤੇ ਉਹ ਟੀਚਰ ਨਾ ਮਤਲਬ ਕਾਲਜ ਦੇ ਹੋਸਟਲ ਵਿੱਚ ਇਕੱਲੀ ਰਹਿੰਦੀ ਸੀ। ਉਹਨੂੰ ਜ਼ਿਆਦਾ ਪਤਾ ਨਹੀਂ ਸੀ ਪ੍ਰੀਤ ਨੂੰ ਟੀਚਰ ਬਾਰੇ, ਪਰ ਉਹਨੇ ਕਿਹਾ ਵੀ ਮੈਡਮ, ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੀ ਹਾਂ। ਤੇ ਉਹਨੇ ਮਤਲਬ ਉਹਨੂੰ ਆਪਣੀ ਸਾਰੀ ਗੱਲ ਦੱਸੀ ਵੀ ਆਹ ਗੱਲ ਹੋਈ, ਵੀ ਜਗਤਾਰ ਨੇ ਮੇਰੇ ਨਾਲ ਇੱਦਾਂ ਕੀਤੀ। ਤੇ ਉਹ ਜਿਹੜੀ ਟੀਚਰ ਸੀ, ਉਹਦੀ ਜ਼ਿੰਦਗੀ ਵੀ ਪਹਿਲਾਂ ਮਤਲਬ ਕਿਸੇ ਮੁੰਡੇ ਨੇ ਇੱਦਾਂ ਹੀ ਖਰਾਬ ਕੀਤੀ ਸੀ ਧੋਖਾ ਦੇ ਕੇ, ਤੇ ਉਹ ਨਹੀਂ ਚਾਹੁੰਦੀ ਸੀ ਕਿ ਪ੍ਰੀਤ ਦੀ ਜ਼ਿੰਦਗੀ ਵੀ ਮੇਰੇ ਵਾਂਗੂ ਬਰਬਾਦ ਹੋਵੇ। ਉਹਨੇ ਪ੍ਰੀਤ ਨੂੰ ਹੌਸਲਾ ਦਿੱਤਾ ਤੇ ਉਹਨੂੰ ਕਿਹਾ ਵੀ ਤੂੰ ਮੇਰੇ ਨਾਲ ਰਹਿ ਹੋਸਟਲ 'ਚ, ਪਰ ਤੂੰ ਕੋਈ ਗਲਤ ਕੰਮ ਨਾ ਕਦੇ ਕਰੀਂ, ਵੀ ਤੂੰ ਪੜ੍ਹ ਲਿਖ, ਜੋ ਕੁਝ ਬਣਨਾ ਚਾਹੁੰਦੀ ਆ ਬਣ, ਵੀ ਮੇਰੀ ਤੂੰ ਅੱਜ ਤੋਂ ਧੀ ਸਮਝ ਆਪਣੇ ਆਪ ਨੂੰ ਤੇ ਮੈਨੂੰ ਆਪਣੀ ਮਾਂ ਸਮਝ। ਚਲੋ ਭਾਈ, ਉਹਨੇ ਪ੍ਰੀਤ ਨੂੰ ਆਪਣੇ ਨਾਲ ਰੱਖਿਆ। ਵਧੀਆ ਤਨਖਾਹ ਸੀ, ਉਹ ਪ੍ਰੋਫੈਸਰ ਲੱਗੀ ਹੋਈ ਸੀਗੀ ਤੇ ਉੱਥੇ ਉਹਨੇ ਚਲੋ ਆਪਣੀ ਧੀ ਬਣਾ ਕੇ ਉਹਨੂੰ ਵਧੀਆ ਪੜ੍ਹਾਇਆ ਤੇ ਉਹਨੇ ਕਾਲਜ ਦੇ ਵਿੱਚੋਂ ਟੋਪ ਕੀਤਾ ਤੇ ਉਸ ਤੋਂ ਬਾਅਦ ਉਹਨੇ ਡਾਕਟਰੀ ਕਰ ਲਈ। ਡਾਕਟਰੀ ਕਰਕੇ ਤੇ ਉਹਨੇ ਮਤਲਬ ਹੋਸਪਿਟਲ ਦੇ ਵਿੱਚ ਜੁਆਇਨ ਕਰ ਲਿਆ ਤੇ ਮਤਲਬ ਆਪਣੀ ਜਿਹੜੀ ਮੂੰਹ ਬੋਲੀ ਮਾਂ ਦੀ ਮਤਲਬ ਉਹਨੇ ਪੂਰਾ ਰਿਗਾਰਡ ਕੀਤਾ ਤੇ ਉਹਨੇ ਕਿਹਾ ਵੀ ਮਾਂ, ਮੈਂ ਤੇਰੇ ਨਾਲ ਹੀ ਰਹਿਣਾ।
ਤੇ ਇੱਕ ਦਿਨ ਹਸਪਤਾਲ ਦੇ ਵਿੱਚ ਉਹ ਮਰੀਜ਼ ਵੇਖ ਰਹੀ ਸੀ। ਮਰੀਜ਼ ਵੇਖਦੇ ਵੇਖਦੇ ਤੇ ਇੱਕ ਮਤਲਬ ਔਰਤ ਨੂੰ ਲੈ ਕੇ ਆਏ। ਔਰਤ ਸਾਹਾਂ 'ਤੇ ਸੀ, ਮਤਲਬ ਕਾਫੀ ਹਾਲਤ ਨਾਜ਼ੁਕ ਸੀ ਤੇ ਉਹਨੂੰ ਮਤਲਬ ਕਾਫੀ ਲੋਕ ਚੱਕ ਕੇ ਲੈ ਕੇ ਆਏ। ਤੇ ਉਹ ਕਹਿੰਦੇ ਵੀ ਇਹ ਮਤਲਬ ਬੱਸ ਅੱਡੇ ਦੇ ਵਿੱਚ ਡਿੱਗੀ ਪਈ ਸੀ, ਵੀ ਸਾਨੂੰ ਨਹੀਂ ਪਤਾ ਕੌਣ ਆ, ਵੀ ਇਹਨੂੰ ਇਮੀਡੀਏਟਲੀ ਟਰੀਟਮੈਂਟ ਦੀ ਲੋੜ ਆ। ਚਲੋ ਜਦੋਂ ਪ੍ਰੀਤ ਉਹਨੂੰ ਔਰਤ ਨੂੰ ਚੈੱਕ ਕਰਨ ਗਈ ਤਾਂ ਉਹ ਉਹਦੀ ਮਾਂ ਸੀ। ਉਹਨੇ ਚਲੋ ਜਿਹੜੀ ਵੀ ਬਣਦੀ ਸੀ ਮੁੱਢਲੀ ਸਹਾਇਤਾ ਦੇ ਕੇ ਉਹਦਾ ਟਰੀਟਮੈਂਟ ਸ਼ੁਰੂ ਕੀਤਾ ਤੇ ਉਹਦੇ ਟੈਸਟ ਵਗੈਰਾ ਕੀਤੇ, ਤਾਂ ਉਹਨੂੰ ਹਾਰਟ ਦੀ ਮਤਲਬ ਸਮੱਸਿਆ ਆਈ। ਤੇ ਪ੍ਰੀਤ ਨੇ ਫਟਾਫਟ ਆਪਰੇਸ਼ਨ ਦੀ ਤਿਆਰੀ ਕਰਕੇ ਉਹਦੀ ਮਤਲਬ ਅਗਲੇ ਦਿਨ ਸਰਜਰੀ ਕਰਵਾਈ। ਤੇ ਤੀਜੇ ਦਿਨ ਜਦੋਂ ਔਰਤ ਨੂੰ ਹੋਸ਼ ਆਈ ਤਾਂ ਪ੍ਰੀਤ ਉਹਨੂੰ ਮਿਲਣ ਗਈ, ਤਾਂ ਉਹ ਔਰਤ ਨੂੰ ਵੇਖ ਕੇ ਪੁੱਛਦੀ ਵੀ ਤੁਸੀਂ ਮੈਨੂੰ ਪਛਾਣਿਆ? ਤੇ ਹੁਣ ਮਾਂ ਨੂੰ ਆਪਦੀ ਧੀ ਦੀ ਪਛਾਣ ਕਿਵੇਂ ਨਾ ਆਵੇ। ਤੇ ਉਹ ਬੋਲੀ ਕੁਛ ਨਹੀਂ ਤੇ ਅੱਖਾਂ 'ਚੋਂ ਉਹਦੇ ਹੰਝੂ। ਤੇ ਫਿਰ ਉਹਨੇ ਪ੍ਰੀਤ ਨੇ ਆਪਣੀ ਸਾਰੀ ਗੱਲ ਆਪਣੀ ਮਾਂ ਨੂੰ ਦੱਸੀ ਕਿ ਤੁਸੀਂ ਤਾਂ ਮੈਨੂੰ ਬੇਗਾਨੀ ਕਰਤਾ ਸੀ, ਪਰ ਮਾਂ ਤੁਹਾਡਾ ਕਰਜ਼ ਆ ਮੇਰੇ ਸਿਰ, ਤੁਹਾਡੀ ਵੀ ਗਲਤੀ ਨਹੀਂ, ਤੁਸੀਂ ਕਿਸੇ ਗਲਤਫਹਿਮੀ 'ਚ ਆ ਗਏ ਸੀ, ਪਰ ਜਦੋਂ ਤੁਹਾਨੂੰ ਲੋੜ ਸੀ ਮੇਰੇ 'ਤੇ ਯਕੀਨ ਕਰਨ ਦੀ, ਤੁਸੀਂ ਮੇਰੇ 'ਤੇ ਯਕੀਨ ਨਹੀਂ ਕਰ ਸਕੇ। ਫਿਰ ਉਹਨੇ ਆਪਣੀ ਮਤਲਬ ਕਾਲਜ ਦੀ ਪ੍ਰੋਫੈਸਰ ਨਾਲ ਆਪਣੀ ਮਾਂ ਨੂੰ ਮਿਲਾਇਆ ਤੇ ਦੱਸਿਆ ਕਿ ਇਹਨਾਂ ਨੇ ਬੇਗਾਨੇ ਹੋ ਕੇ ਵੀ ਮੇਰੇ 'ਤੇ ਯਕੀਨ ਕਰਕੇ ਕਿਵੇਂ ਮੈਨੂੰ ਅੱਗੇ ਵਧਣ ਦਾ ਮੌਕਾ ਦਿੱਤਾ। ਫਿਰ ਉਹਨੇ ਘਰ ਪਰਿਵਾਰ ਬਾਰੇ ਸਾਰਾ ਕੁਝ ਪੁੱਛਿਆ ਤਾਂ ਉਹਦੀ ਮਤਲਬ ਪ੍ਰੀਤ ਦੀ ਮੰਮੀ ਨੇ ਉਹਨੂੰ ਦੱਸਿਆ ਕਿ ਤੇਰੇ ਡੈਡੀ ਕੋਈ ਜ਼ਿਆਦਾ ਤਕੜੇ ਨਹੀਂ ਰਹਿੰਦੇ, ਦਮੇ ਦੀ ਬਿਮਾਰੀ ਜਿਹੀ ਰਹਿੰਦੀ ਆ ਉਹਨਾਂ ਨੂੰ, ਤੇ ਭਰਾ ਤੇਰਾ ਨਸ਼ਿਆਂ ਵਿੱਚ ਡੁੱਬ ਚੁੱਕਿਆ ਪੂਰੀ ਤਰ੍ਹਾਂ, ਵੀ ਆਪਣਾ ਪਰਿਵਾਰ ਸਾਰਾ ਬਰਬਾਦ ਹੀ ਹੋ ਗਿਆ। ਤੇ ਉਹ ਕਹਿੰਦੀ ਵੀ ਕੋਈ ਗੱਲ ਨਹੀਂ ਮੰਮੀ, ਤੁਸੀਂ ਠੀਕ ਹੋਵੋ, ਸਭ ਕੁਝ ਠੀਕ ਹੋ ਜਾਊਗਾ। ਤੇ ਜਿਹੜੀ ਉਹਦੀ ਪ੍ਰੋਫੈਸਰ ਮਾਂ ਹੁੰਦੀ ਆ, ਉਹ ਕਹਿੰਦੀ ਵੀ ਪ੍ਰੀਤ, ਭਾਵੇਂ ਮੈਂ ਤੈਨੂੰ ਪੜ੍ਹਾਇਆ ਲਿਖਾਇਆ, ਪਰ ਤੇਰਾ ਅਸਲੀ ਪਰਿਵਾਰ ਇਹੀ ਆ। ਜਿੰਨਾ ਤੂੰ ਮੇਰਾ ਰਿਗਾਰਡ ਕਰਦੀ ਆ, ਮੇਰਾ ਸਤਿਕਾਰ ਕਰਦੀ ਆ, ਇਹਨਾਂ ਦਾ ਵੀ ਤੈਨੂੰ ਓਨਾ ਹੀ ਕਰਨਾ ਚਾਹੀਦਾ। ਚਲੋ ਇਹਨਾਂ ਤੋਂ ਗਲਤੀ ਹੋਈ ਆ, ਪਰ ਮੈਂ ਨਹੀਂ ਚਾਹੁੰਦੀ ਵੀ ਤੇਰੇ ਤੋਂ ਕੋਈ ਗਲਤੀ ਹੋਵੇ। ਤੇ ਉਹ ਕਹਿੰਦੀ ਵੀ ਤੂੰ ਜ਼ਰੂਰ ਜਾ, ਆਪਣੇ ਬਾਪ ਨੂੰ ਵੀ ਮਿਲ, ਆਪਣੇ ਭਰਾ ਨੂੰ ਵੀ ਮਤਲਬ ਇਸ ਦਲਦਲ ਦੇ ਵਿੱਚੋਂ ਕੱਢ, ਪਰ ਮੈਂ ਤੇਰੇ ਨਾਲ ਹਮੇਸ਼ਾ ਗੀ, ਤੂੰ ਐਂ ਨਾ ਸੋਚੀਂ ਵੀ ਮੈਂ ਤੈਨੂੰ ਇਕੱਲੀ ਨੂੰ ਛੱਡ ਦੂੰਗੀ। ਤੇ ਚਲੋ ਜਦੋਂ ਉਹਦੀ ਮਾਂ ਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਮਿਲਦੀ ਆ ਤਾਂ ਪ੍ਰੀਤ ਫਿਰ ਉਹਨੂੰ ਘਰ ਲੈ ਕੇ ਆਉਂਦੀ ਆ। ਤੇ ਫਿਰ ਉਹਦਾ ਪਿਓ ਉਹਨੂੰ ਵੇਖਦਾ ਤੇ ਉਹਦੀਆਂ ਧਾਹਾਂ ਨਿਕਲ ਜਾਂਦੀਆਂ। ਉਹ ਕਹਿੰਦੀ ਵੀ ਡੈਡੀ, ਜੇ ਮੈਂ ਚਰਿੱਤਰ ਦੀ ਮਾੜੀ ਹੁੰਦੀ ਨਾ, ਫਿਰ ਮੈਂ ਅੱਜ ਡਾਕਟਰ ਨਹੀਂ ਬਣ ਸਕਦੀ ਸੀ। ਜਦੋਂ ਲੋੜ ਸੀ ਤੁਹਾਡੇ ਭਰੋਸੇ ਦੀ, ਤੁਸੀਂ ਮੇਰੇ 'ਤੇ ਭਰੋਸਾ ਨਹੀਂ ਕੀਤਾ, ਪਰ ਮੈਂ ਮਤਲਬ ਸਮਝਦੀ ਹਾਂ ਤੁਹਾਡੇ ਹਾਲਾਤਾਂ ਨੂੰ। ਮੈਂ ਤੁਹਾਡੇ ਨਾਲ ਕੋਈ ਗੁੱਸਾ ਨਹੀਂ ਰੱਖਣਾ ਚਾਹੁੰਦੀ, ਕੋਈ ਗਿਲਾ ਨਹੀਂ ਰੱਖਣਾ ਚਾਹੁੰਦੀ। ਤੁਸੀਂ ਮੁੰਡੇ 'ਤੇ ਜ਼ਿਆਦਾ ਯਕੀਨ ਕਰਦੇ ਸੀ ਮੇਰੇ ਭਰਾ 'ਤੇ, ਇਹਨੇ ਤੁਹਾਨੂੰ ਕੀ ਸੁੱਖ ਦਿੱਤਾ?
ਤੇ ਚਲੋ ਗੱਲਾਂ ਬਾਤਾਂ ਕੀਤੀਆਂ, ਆਪਣੇ ਭਰਾ ਨਾਲ ਮਿਲੀ ਤੇ ਭਰਾ ਵੀ ਬਹੁਤ ਰੋਇਆ। ਭਰਾ ਕਹਿੰਦਾ ਵੀ ਮੈਂ ਇਸ ਦਲਦਲ ਦੇ ਵਿੱਚ ਫਸ ਤਾਂ ਚੁੱਕਿਆ, ਮੈਂ ਬਾਹਰ ਨਿਕਲਣਾ ਚਾਹੁੰਦਾ। ਚਲੋ ਉਹਨੇ ਵਧੀਆ ਡਾਕਟਰ ਨਾਲ ਗੱਲ ਕਰਕੇ ਉਹਦੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਉਹਨੂੰ ਭਰਤੀ ਕੀਤਾ। ਆਪਣੇ ਪਿਓ ਦੀ ਵੀ ਦਮੇ ਦੀ ਮਤਲਬ ਉਹਨੇ ਟੈਸਟ ਵਗੈਰਾ ਕਰਾਏ ਤਾਂ ਉਹਨੂੰ ਟੀਬੀ ਦੀ ਬਿਮਾਰੀ ਆਈ, ਉਹਦਾ ਵੀ ਟਰੀਟਮੈਂਟ ਸ਼ੁਰੂ ਕਰਵਾਇਆ ਤੇ ਉਹ ਖੁਸ਼ੀ-ਖੁਸ਼ੀ ਮਤਲਬ ਆਪਣੇ ਪਰਿਵਾਰ ਨਾਲ ਰਹਿਣ ਲੱਗੀ। ਪਰ ਉਹਨੇ ਆਪਣੀ ਮੂੰਹ ਬੋਲੀ ਮਾਂ ਪ੍ਰੋਫੈਸਰ ਨੂੰ ਵੀ ਮਤਲਬ ਪਿੱਛਾ ਨਹੀਂ ਦਿੱਤਾ। ਫਿਰ ਉਸੇ ਪ੍ਰੋਫੈਸਰ ਮਾਂ ਨੇ ਉਹਦੇ ਵਾਸਤੇ ਇੱਕ ਡਾਕਟਰ ਮੁੰਡਾ ਵੇਖਿਆ ਤੇ ਉਹਦਾ ਬੜੀ ਖੁਸ਼ੀ-ਖੁਸ਼ੀ ਚਾਵਾਂ ਲਾਡਾਂ ਨਾਲ ਵਿਆਹ ਕੀਤਾ। ਆਉਣ ਵਾਲੇ 1-2 ਸਾਲਾਂ ਦੇ ਵਿੱਚ ਉਹਦਾ ਭਰਾ ਵੀ ਤੰਦਰੁਸਤ ਹੋ ਗਿਆ, ਉਹਦਾ ਡੈਡੀ ਵੀ ਤੰਦਰੁਸਤ ਹੋ ਗਿਆ। ਉਹਨੇ ਆਪਣੇ ਪਰਿਵਾਰ ਦੀ ਨੁਹਾਰ ਬਦਲੀ ਤੇ ਮੁੜ ਕੇ ਡਾਕਟਰ ਮੁੰਡੇ ਨਾਲ ਵਿਆਹ ਕਰਵਾ ਕੇ ਉਹਨਾਂ ਨੇ ਆਪਣਾ ਵਧੀਆ ਹੋਸਪਿਟਲ ਖੋਲ੍ਹਿਆ ਤੇ ਅੱਜ ਉਹ ਪੂਰੀ ਵਧੀਆ ਜ਼ਿੰਦਗੀ ਜਿਉਂ ਰਹੇ ਨੇ। ਹਾਂਜੀ ਦੋਸਤੋ, ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਸਿਰਫ ਇਹੀ ਕਿ ਆਪਣੇ ਬੱਚਿਆਂ ਤੇ ਭਰੋਸਾ ਕਰੋ, ਕਦੇ ਵੀ ਬੇਗਾਨੇ ਲੋਕਾਂ ਪਿੱਛੇ ਲੱਗ ਕੇ ਆਪਣੇ ਬੱਚਿਆਂ ਨੂੰ ਮਾੜਾ ਨਾ ਸਮਝੋ। ਜੇਕਰ ਕਦੇ ਤੁਹਾਡੇ ਬੱਚੇ ਕੋਈ ਗਲਤੀ ਕਰਦੇ ਨੇ ਤਾਂ ਉਹਨਾਂ ਨੂੰ ਦੋਸਤ ਬਣ ਕੇ ਸਮਝਾਓ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ ਤੇ ਬੱਚੇ ਹਮੇਸ਼ਾ ਗਲਤੀਆਂ ਕਰਕੇ ਹੀ ਸਿੱਖਦੇ ਨੇ। ਸਾਡੇ ਤੋਂ ਵੀ ਬਹੁਤ ਵਾਰ ਗਲਤੀਆਂ ਹੁੰਦੀਆਂ ਨੇ। ਗਲਤੀਆਂ ਨੂੰ ਸਬਕ ਬਣਾਓ, ਆਦਤ ਨਾ ਬਣਾਓ। ਇਸੇ ਤਰ੍ਹਾਂ ਅਸੀਂ ਆਪਣੀ ਜ਼ਿੰਦਗੀ ਸਵਾਰ ਸਕਦੇ ਹਾਂ। ਵਿਸ਼ਵਾਸ ਇੱਕ ਅਜਿਹਾ ਬੂਟਾ ਹੈ ਜਿਹੜਾ ਸਾਡੀ ਜ਼ਿੰਦਗੀ ਨੂੰ ਰੌਸ਼ਨ ਕਰਦਾ ਤੇ ਸਾਡੀ ਜ਼ਿੰਦਗੀ ਵਿਸ਼ਵਾਸ ਦੇ ਸਹਾਰੇ ਹੀ ਅੱਗੇ ਵੱਧਦੀ ਆ। ਜੇਕਰ ਕਹਾਣੀ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਲੋੜ ਹੈ ਤੁਹਾਡੇ ਸਪੋਰਟ ਦੀ, ਇੱਦਾਂ ਹੀ ਸਪੋਰਟ ਕਰਦੇ ਰਹਿਣਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।